PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਇੱਕ ਤੋਂ ਬਾਅਦ ਇੱਕ ਮਾਮਲਾ ਸਾਹਮਣੇ ਆ ਰਿਹਾ। ਮਾਮਲਾ ਜੋ ਹੁਣ ਸਾਹਮਣੇ ਆਇਆ, ਉਹ ਰੂਹ ਕੰਬਾਊ ਦਾ ਮਾਮਲਾ ਹੈ, ਜਿਸ ਵਿੱਚ ਕਿ ਇੱਕ ਨੌਜਵਾਨ ਦੇ ਜਿਹੜੇ ਆ ਇਸ ਤਰੀਕੇ ਨਾਲ ਮੌਤ ਦੇ ਘਾਟ ਉਸ ਨੂੰ ਉਤਾਰਿਆ ਗਿਆ ਕਿ ਉਸ ਦੀ ਮ੍ਰਿਤਕ ਦੇਹ ਦੇਖ ਕੇ ਵੀ ਰੂਹ ਕੰਬ ਰਹੀ ਹੈ। ਤਾਂ ਦੱਸ ਦਈਏ ਕਿ 9 ਲੱਖ ਰੁਪਇਆ ਦੇਖ ਕੇ ਇੱਕ ਉਸ ਦੇ ਸਾਥੀ ਦਾ ਜਿਹੜਾ ਕਿ ਦਿਲ ਜਿਹੜਾ ਡੋਲ ਗਿਆ, ਜਾਂ ਕਹਿ ਸਕਦੇ ਹੋ ਕਿ ਜ਼ਮੀਰ ਡੋਲ ਗਈ, ਅਤੇ ਉਸ ਨੇ 9 ਲੱਖ ਰੁਪਏ ਪਿੱਛੇ ਹੀ ਆਪਣੇ ਦੋਸਤ ਦਾ ਕਤਲ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਇੱਕ ਕੈਂਟਰ ਚਾਲਕ ਜੋ ਕਿ ਲੁਧਿਆਣਾ ਤੋਂ ਅਬੋਹਰ ਜਾ ਰਿਹਾ ਸੀ ਅਤੇ ਉਹ ਆਪਣੇ ਨਾਲ ਇੱਕ ਸਾਥੀ ਨੂੰ ਲੈ ਆਇਆ। ਜਿਵੇਂ ਹੀ ਉਹ ਪੇਮੈਂਟ ਲੈ ਕੇ ਲੁਧਿਆਣਾ ਤੋਂ ਵਾਪਸ ਅਬੋਹਰ ਜਾ ਰਿਹਾ ਸੀ, ਤਾਂ ਰਸਤੇ ਵਿੱਚ ਉਸ ਦੇ ਨਾਲ ਅਜਿਹੀ ਘਟਨਾਕ੍ਰਮ ਕਰ ਦਿੱਤਾ ਹੈ ਕਿ ਉਸ ਦੇ ਪਰਿਵਾਰਕ ਮੈਂਬਰ ਅਤੇ ਜੋ ਕੈਂਟਰ ਦਾ ਮਾਲਕ ਸੀਗਾ, ਉਹ ਲੱਭਦੇ ਹੋਏ ਜਦੋਂ ਉਹਨਾਂ ਨੇ ਉਸ ਨੂੰ ਭਾਲਣ ਦੀ ਕੋਸ਼ਿਸ਼ ਕੀਤੀ ਅਤੇ ਜੋ ਹਾਲਾਤ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ ਹੈ, ਤਾਂ ਉਹ ਤਾਂ ਜਿਹੜੇ ਆ ਰੂਹ ਕੰਬਾਊ ਦੇਣ ਵਾਲੀ ਜਿਹੜੀ ਆ ਕਿਤੇ ਨਾ ਕਿਤੇ ਇਹ ਘਟਨਾ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਬੱਲੋਆਣਾ ਹਲਕੇ ਤੋਂ ਪਿੰਡ ਸਿੱਤੋਗੁਨਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਜਿਹੜਾ ਕਿ ਕੈਂਟਰ ਚਾਲਕ ਸੀਗਾ, ਡਰਾਈਵਰ ਸੀਗਾ ਕੈਂਟਰ ਚਾਲਕ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਅਤੇ ਮੌਤ ਇਸ ਤਰੀਕੇ ਨਾਲ ਕੀਤੀ ਗਈ ਹੈ ਉਸ ਦੀ ਕਿ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗੇ। ਤਾਂ ਉਸਦੇ ਹੀ ਇੱਕ ਸਾਥੀ ਤੇ ਦੋਸ਼ ਲੱਗਿਆ, ਜਿਸ ਦਾ ਨਾਮ ਆਜ਼ਾਦ ਸਿੰਘ ਦੱਸਿਆ ਜਾ ਰਿਹਾ, ਜੋ ਕਿ ਫਰਾਰ ਚੱਲ ਰਿਹਾ, ਅਤੇ ਇਸ ਤੇ ਹੀ ਵੱਡੇ ਜਿਹੜੇ ਆ ਸਵਾਲ ਖੜੇ ਹੋ ਰਿਹਾ ਜਾਂ ਸ਼ੱਕ ਪੈਦਾ ਹੋ ਰਿਹਾ ਕਿ ਇਸ ਨੇ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਵੀ 9 ਲੱਖ ਰੁਪਏ ਪਿੱਛੇ। ਅਤੇ ਜੋ ਇਹ ਨੌਜਵਾਨ ਦੱਸਿਆ ਜਾ ਰਿਹਾ ਪ੍ਰਵੀਨ ਕੁਮਾਰ, ਜਿਸ ਦੀ ਕਿ ਮੌਤ ਹੋਈ ਹੈ, ਉਹ ਪ੍ਰਵੀਨ ਕੁਮਾਰ ਹੈ ਅਤੇ ਉਹ fazilka ਦੇ ਜਿਹੜਾ ਬੱਲੋਆਣਾ ਹਲਕਾ ਹੈ, ਉੱਥੋਂ ਦੇ ਪਿੰਡ ਸਿੱਤੋਗੁਨਾ ਦਾ ਰਹਿਣ ਵਾਲਾ ਸੀ ਅਤੇ ਉਹ ਕਰੀਬ 4 ਤੋਂ 5 ਸਾਲ ਤੋਂ ਉਹ ਜਿਹੜਾ ਕੈਂਟਰ ਚਲਾਉਣ ਦਾ ਕੰਮ ਕਰ ਰਿਹਾ ਸੀ। ਅਤੇ ਉਸ ਦੇ ਮਾਲਕ ਨੇ ਦੱਸਿਆ ਹੈ ਕਿ ਇਸ ਵਾਰ ਵੀ ਉਹ ਆਪਣੇ ਜਿਹੜਾ ਮਾਲ ਸੀਗਾ ਉਹ ਲੁਧਿਆਣੇ ਲੈ ਕੇ ਗਿਆ, ਤਾਂ ਲੁਧਿਆਣੇ ਤੋਂ ਜਿਵੇਂ ਹੀ ਮਾਲ ਉਤਾਰ ਕੇ ਪੈਸੇ ਲੈ ਕੇ ਉਹ ਵਾਪਸ ਆ ਰਿਹਾ ਸੀ, ਤਾਂ ਰਸਤੇ ਵਿੱਚ ਜਿਹੜਾ ਆਜ਼ਾਦ ਸਿੰਘ ਉਸ ਦਾ ਦੋਸਤ ਸੀ, ਉਸ ਨੇ ਹੀ ਜਿਹੜਾ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਦੇ ਉੱਤੇ ਰਜਾਈ ਪਾ ਕੇ ਉਸ ਨੂੰ ਸਾੜਨ ਦੀ ਕੋਸ਼ਿਸ਼ ਕੀਤੀ, ਪਰ ਜਿੱਥੇ ਉਸ ਦੀ ਮ੍ਰਿਤਕ ਦੇਹ ਮਿਲੀ, ਉੱਥੇ ਤੱਕ ਉਹ ਜਦੋਂ ਪਹੁੰਚੇ ਤਾਂ ਉਹਨਾਂ ਦੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਆਖਰਕਾਰ ਹੋਇਆ ਕੀ ਹੈ ਇਹ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ, ਉਹਨਾਂ ਨੇ ਕਿਹਾ ਹੈ ਕਿ ਪੁਲਿਸ ਕੋਲ ਇਹ ਮਾਮਲਾ ਦਰਜ ਕਰਵਾਇਆ ਗਿਆ ਤੇ ਨਕੋਦਰ ਪੁਲਿਸ ਇਸ ਦੀ ਜਾਂਚ ਪੜਤਾਲ ਕਰ ਰਹੀ ਹੈ। ਤੇ ਜੇਕਰ ਦੇਖਿਆ ਜਾਵੇ ਕਿ 9 ਲੱਖ ਰੁਪਏ ਪਿੱਛੇ ਜ਼ਮੀਰ ਡੋਲ ਗਿਆ, ਉਹ ਵੀ ਦੋਸਤ ਦਾ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਹ ਆਜ਼ਾਦ ਸਿੰਘ ਇਹ ਪਹਿਲੀ ਵਾਰ ਹੀ ਗਿਆ ਸੀ ਅਤੇ ਪਹਿਲੀ ਵਾਰ ਹੀ ਉਸਨੇ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਸ ਤੇ ਇਹ ਵੱਡਾ ਸ਼ੱਕ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਇਸ ਵਿੱਚ ਕੀ ਸਾਹਮਣੇ ਲੈ ਕੇ ਆਏਗਾ ਜਾਂਚ ਵਿੱਚ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਪਰਿਵਾਰਕ ਮੈਂਬਰਾਂ ਨੇ ਜ਼ਰੂਰ ਜਿਹੜੇ ਆ ਉਹ ਵੱਡੇ ਦੋਸ਼ ਲਗਾਏ ਆ। ਖਾਸ ਕਰਕੇ ਜੇਕਰ ਕੈਂਟਰ ਮਾਲਕ ਦੀ ਗੱਲ ਕਰੀਏ ਤਾਂ ਕੈਂਟਰ ਮਾਲਕ ਨੇ ਦੱਸਿਆ ਹੈ ਕਿ ਆਜ਼ਾਦ ਸਿੰਘ, ਜਿਸ ਦੀ ਕਿ ਫੋਟੋ ਜਿਹੜੇ ਆ ਉੱਥੇ ਟੋਲ ਪਲਾਜ਼ੇ ਤੇ ਦੇਖੀ ਗਈ ਹੈ ਤੇ ਟੋਲ ਪਲਾਜ਼ੇ ਤੇ ਹੀ ਜਿਵੇਂ ਉਹ ਟਰੱਕ ਵਿੱਚ ਬੈਠਾ ਹੋਇਆ ਨਜ਼ਰ ਆਇਆ ਤੇ ਉਸ ਤੇ ਹੀ ਸਾਰਾ ਸ਼ੱਕ ਜਾ ਰਿਹਾ ਕਿ ਉਸ ਨੇ ਹੀ ਇਸ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਥੇ ਹੀ ਇਹ 9 ਲੱਖ ਰੁਪਏ ਵੀ ਪਤਾ ਨਹੀਂ ਲੱਗ ਰਿਹਾ ਕਿ ਕਿੱਥੇ ਗਿਆ। ਤਾਂ ਹੁਣ ਇਸ ਵਿੱਚ ਹੋਰ ਕੀ ਕੁਝ ਸਾਹਮਣੇ ਆਏਗਾ, ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਪਰਿਵਾਰ ਦੇ ਜੋ ਹਾਲਾਤ ਆ ਉਹ ਬਿਆਨ ਨਹੀਂ ਕੀਤੇ ਜਾ ਸਕਦੇ ਤੇ ਉੱਥੇ ਹੀ ਮੌਕੇ ਤੇ ਜੋ ਪਰਿਵਾਰਕ ਮੈਂਬਰ ਕਹਿ ਰਿਹਾ ਉਹ ਤੁਹਾਨੂੰ ਸੁਣਾ ਦਿੰਦੇ ਆ। ਤੇ ਹਰ ਪਾਸੇ ਜਿਹੜਾ ਸਰਨਾਟਾ ਜਿਹੜਾ ਛਾਇਆ ਹੋਇਆ ਕਿ ਆਖਰਕਾਰ ਇਹ ਹੋਇਆ ਕੀ ਹੈ, ਸਨਸਨੀ ਫੈਲ ਗਈ ਹੈ ਕਿ ਕਿਸ ਤਰੀਕੇ ਨਾਲ ਰੂਹ ਕੰਬਾਊ ਮੌਤ ਜਿਹੜੀ ਆ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਆਓ ਤੁਹਾਨੂੰ ਪਰਿਵਾਰਕ ਮੈਂਬਰਾਂ ਅਤੇ ਕੈਂਟਰ ਚਾਲਕ ਦੇ ਜਿਹੜੇ ਆ ਮੂੰਹੋਂ ਸੁਣਾਉਂਦੇ ਆ ਕਿ ਕਿਵੇਂ ਇਹ ਸਾਰੀ ਘਟਨਾ ਸਾਹਮਣੇ ਆਈ ਹੈ।
ਬਜ਼ੁਰਗ ਜੀ, ਪਿੰਡ 'ਚ ਕੀ ਗੱਲ ਕੀ ਹੋਈ ਹੈ? ਅੱਜ ਇੱਕ ਜਵਾਨ ਮੁੰਡੇ ਦੀ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ?
ਇਹ ਤੇ ਜੀ ਇਹਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਕਿ ਬੋਡੀ ਹੈ ਜਿਹੜੀ ਬਹੁਤ ਬੁਰੀ ਹਾਲ ਹੋ ਰਿਹਾ ਤੇ ਕੁੱਤਿਆਂ ਨੇ ਵੀ ਨੋਚਤਾ ਇਹਨੂੰ ਤੇ ਜਿਹਨੇ ਮਾਰਿਆ ਉਹਨੇ ਬੁਰੀ ਤਰ੍ਹਾਂ ਮਾਰਿਆ। ਇਹਦਾ ਨਿਆਂ ਹੋਣਾ ਚਾਹੀਦਾ, ਉਹਨੂੰ ਫਾਂਸੀ ਹੋਣੀ ਚਾਹੀਦੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਜਿਹਨੇ ਕਤਲ ਕੀਤਾ ਹੈ, ਉਹਨੂੰ ਫਾਂਸੀ ਹੋਣੀ ਚਾਹੀਦੀ।
सख्त तो सख्त। चराया जी, क्या घटना हुई है? आपके पास लड़का काम करता था, क्या बात हुई है पूरे मामले की, क्या बताइए पूरी कहानी।
सर, ये बात ये है कि ये हमारा पिछले 5, 4, 5, 5.5 साल से मेरे पास है। नहायत ही शरीफ आदमी।
क्या नाम था लड़के, कहाँ का निवासी था?
इसका ड्राइवर का नाम था प्रवीण कुमार और सीतो गांव का रहने वाला था और 5, 5.5 साल से मेरे पास कैंटर चला रहा था। 2 साल पहले कनेक्टरी करी, इसके बाद इसने लाइसेंस हैवी बनवा लिया। फिर मेरे को बोला, भाई मेरे को गाड़ी बना के दो, मैंने नई गाड़ी लेके दी इसको। भाई 5, 5.5 साल से काम कर रहा था, लेकिन कुदरती जो मंदभागी घटना, इतनी मंदभागी घटना हुई है भाई, जितनी मंदभागी कह लो उतनी ही जो ज़्यादा से ज़्यादा मंदभागी घटना है। ये अकेला घर का चिराग था जो बुझ गया और ये नशेड़ियों की वजह से।
कहाँ पे गया था और क्या हुआ?
मतलब ये किन्नू लोड किया था 9 तारीख को शाम को और पहले अकेला ही जाता था, जो कनेक्टर उसका दूसरा था वो नहीं गया उस दिन और उसको बल्लूआने से एक लड़का आज़ाद है उसको चढ़ा लिया इसने, लेकिन वो हमारे पास काम नहीं करता था। अब पता नहीं ये कैसे वो चढ़ गया उसके साथ, वहाँ से लुधियाने किन्नू उतार के वहाँ से कोई थोड़ा बहुत कैश था, वो 8-9 लाख रुपया था।
कैश कितना था?
वो हमारे खुद की दुकान है मेरी आड़त की, वहाँ से जो हमारा सारा काम वो ही होता है। पहले भी चलो आता जाता रहता है, लेकिन वो उसने आती दफ़ा जो है ना फगवाड़े से आती दफ़ा, मतलब फगवाड़े क्रेटें खाली डाली उसने, तो फगवाड़े के आती दफ़ा उसने पता नहीं क्या किया इसको क्या नहीं, मतलब जिंदा ही जला।
ਸਰ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਨਿਲ ਕੁਮਾਰ ਹੈ।
ਅਨਿਲ ਕੁਮਾਰ ਜੀ, ਕਿੰਦੀ ਡੈਥ ਹੋਈ ਹੈ, ਕੀ ਗੱਲਬਾਤ ਹੋਈ ਹੈ ਔਰ ਕੀ ਮੰਗ ਕਰਦੇ ਹੋ?
ਹਾਂਜੀ। ਮੇਰੇ ਭਰਾ ਦੀ ਡੈਥ ਹੋਈ ਹੈ, ਮਾਮੇ ਦਾ ਮੁੰਡਾ ਹੈਗਾ ਮੇਰਾ, ਅਤੇ ਉਹ ਇਹਨਾਂ ਦੇ ਬਾਊ ਜੀ ਦੇ ਕੰਮ ਕਰਦਾ ਸੀ, ਸੁਰਿੰਦਰ ਬਾਊ ਜੀ ਦੇ। ਅਤੇ 10 ਤਰੀਕ 9 ਤਰੀਕ ਨੂੰ ਗਿਆ ਭਰ ਕੇ ਸ਼ਾਮ ਨੂੰ, ਅਤੇ 10 ਵਜੇ ਜਿਹੜੀ ਉਹ ਆ ਰਿਹਾ ਸੀ ਵਾਪਸੀ, ਉੱਥੋਂ ਪੇਮੈਂਟ ਲੈ ਕੇ ਆ ਰਿਹਾ ਸੀ, 9 ਲੱਖ ਰੁਪਇਆ ਉਹਦੇ ਕੋਲ ਸੀ। ਅਤੇ ਜਾਂਦੇ ਬਾਕੀ ਜਿਹੜਾ ਉਹ ਆਜ਼ਾਦ ਮੁੰਡਾ ਦੱਸ ਰਹੇ ਹੈਗੇ ਉੱਥੋਂ ਬੱਲੂਆਣੇ ਦਾ, ਉਹਦੇ ਨਾਲ ਉਹ ਲੈ ਗਿਆ ਉਹਨੂੰ, ਅਤੇ ਆਉਂਦੇ ਬਾਕੀ ਉਹਨੇ ਉਹਦੇ ਰਾਸਤੇ 'ਚ ਕੋਈ ਹਾਦਸਾ ਕਰਤਾ।
ਤੇ ਜਦੋਂ ਅਸੀਂ ਉਹਨੂੰ ਪੁੱਛਿਆ ਵੀ ਸਾਨੂੰ ਥੋੜ੍ਹਾ ਬਹੁਤ ਅੰਦਾਜ਼ਾ ਲੱਗਿਆ 2 ਕੁ ਵਜੇ 3 ਵਜੇ ਵੀ ਉਹਦਾ ਫੋਨ ਸੁੱਚ ਆਫ ਆ ਰਿਹਾ, ਵਾਰ ਵਾਰ ਟਰਾਈ ਕਰ ਰਹੇ ਸੀਗੇ ਅਸੀਂ।
ਫੋਨ ਕਿੰਦਾ ਵੱਜੀ ਜਾਂਦਾ?
ਅਤੇ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਫੋਨ ਲਾਇਆ ਵੀ ਸ਼ੱਕ ਗਿਆ ਉਹਦੇ ਆੜ੍ਹਤੀਆਂ ਨੂੰ, ਉਹਨਾਂ ਨੂੰ ਪੁੱਛਿਆ ਭਰਾ ਨੇ ਵੀ ਤੇਰੇ ਨਾਲ ਕੋਈ ਉਹਦੇ ਪ੍ਰਵੀਨ ਨਾਲ ਕੋਈ ਹੋਰ ਮੁੰਡਾ ਸੀਗਾ ਕਿ ਨਹੀਂ ਸੀਗਾ। ਉਹਨੇ ਕਿਹਾ ਵੀ ਹਾਂ, ਉਹਦੇ ਨਾਲ ਇੱਕ ਮੁੰਡਾ ਸੀਗਾ, ਅਮਲੀ ਜਿਹਾ ਸੀਗਾ। ਅਤੇ ਉਹਨੇ ਦੁਬਾਰੇ ਕਿਹਾ ਵੀ ਹਾਂ, ਮੈਂ ਤੈਨੂੰ ਫੋਟੋ ਭੇਜਦਾ, ਕਲੀਅਰ ਕੀਤਾ ਵੀ ਆਹ ਹੀ ਮੁੰਡਾ ਸੀਗਾ ਇਹਦੇ ਨਾਲ। ਫਿਰ ਉਹਨੂੰ ਫੋਨ ਲਾਇਆ, ਫਿਰ ਉਹ ਕਹਿੰਦਾ ਜੀ ਮੈਂ ਤਾਂ ਉਹਦੇ ਨਾਲ ਗਿਆ ਸੀਗਾ, ਪਰ ਰਸਤੇ 'ਚ ਹੀ ਜਿਹੜਾ ਵਾਪਸ ਆ ਗਿਆ ਮਲੇਰਕੋਟਲਾ ਤੋਂ ਹੀ, ਗਿਆ ਹੀ ਨਹੀਂ ਮੈਂ। ਦੂਜੀ ਮਾਰਿਆ ਤਾਂ ਦੇਖੋ ਜੀ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਉਹਨੂੰ ਮਾਰਿਆ ਕਿਵੇਂ ਗਿਆ ਉਹਨੇ? ਤੁਹਾਨੂੰ ਕਿਸ ਹਾਲਾਤ ਵਿੱਚ ਮਿਲੀ ਡੈਡ ਬੋਡੀ?
ਸਾਨੂੰ ਬੜੇ ਮਾੜੇ ਹਾਲਾਤ 'ਚ ਮਿਲੀ ਹੈ, ਖੇਤਾਂ ਦੇ ਰਸਤੇ 'ਚ ਜਿਹੜੀ ਡੈਥ ਬੋਡੀ ਜਿਹੜੀ ਮਿਲੀ ਹੈਗੀ, ਉਹਨੂੰ ਮਾਰ ਕੇ ਪਤਾ ਨਹੀਂ ਕਿਸ ਚੀਜ਼ ਨਾਲ ਮਾਰਿਆ, ਮਾਰ ਕੇ ਰਜਾਈ ਜਿਹੜੀ ਸੀਟਾਂ ਕੰਬਲ ਸੀਗੇ ਉਹਨੂੰ ਕਚਰੇ ਦੇ ਕੂੜੇ 'ਚ ਜਿਹੜੇ ਸਿੱਟ ਕੇ ਉਹਨੂੰ ਅੱਗ ਲਗਾਉਣ ਦੀ, ਮਤਲਬ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਪੂਰੇ ਨੇ, ਵੀ ਪਤਾ
ਜਿੰਦਾ ਜਲਾਇਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਹੀ ਨਹੀਂ ਲੱਗਿਆ। ਮੰਗ ਇਹੀ ਕਰਦੇ ਹਾਂ ਜੀ ਵੀ ਜਿਹੜੀ ਬਣਦੀ ਹੈ 302 ਦੀ ਜਿਹੜੀ ਧਾਰਾ ਉਹ ਤਾਂ ਲੱਗੀ ਲੱਗੀ ਹੈ, ਜਲਦੀ ਤੋਂ ਜਲਦੀ ਉਹਨਾਂ ਦੇ ਘਰ ਵਾਲੇ ਚੱਕੋ, ਜਿਹੜੇ ਵੀ ਉਹਨਾਂ ਕੋਈ ਹੈਗਾ, ਜਲਦੀ ਜਲਦੀ ਕਾਰਵਾਈ।
ਕਾਰਵਾਈ ਕਰੋ ਜੀ, ਕਾਰਵਾਈ ਸਖਤ ਤੋਂ ਸਖਤ ਸਜ਼ਾ ਮਿਲੇ।
ਜਿਹੜੇ ਇੱਥੇ ਗਏ ਸੀ ਅਸੀਂ ਇੱਥੇ ਅਬੋਹਰ ਸਦਰ ਸਿਟੀ 2 1 'ਚ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੋਈ ਸੁਣਾਈ ਨਹੀਂ।
ਹੋ ਸਕਦਾ ਉਹਨਾਂ ਦੇ ਵਜੋਂ ਮਾਰਿਆ ਗਏ ਹੋਏ, ਉਹਨਾਂ ਨੇ ਮਾੜਾ ਮੋਟਾ ਸਾਡਾ ਸਹਿਯੋਗ ਕੀਤਾ ਹੁੰਦਾ, ਹੋ ਸਕਦਾ ਸਾਡਾ ਮੁੰਡਾ ਜਿਹੜਾ ਉਹ ਬਚ ਜਾਣਾ ਸੀਗਾ। ਕੁਛ ਵੀ ਨਹੀਂ ਕੀਤਾ, ਕੁਛ 1% ਵੀ ਸਾਡਾ ਸਾਥ ਨਹੀਂ ਦਿੱਤਾ ਉਹਨਾਂ ਨੇ।